ਵਿਦੇਸ਼ ਜਾ ਕੇ ਮੁੱਕਰ ਜਾਂਦੇ ਪਤੀ ਪਤਨੀ ਇੱਕ ਦੂਜੇ ਨੂੰ ਧੋਖਾ ਦੇਣ ਦੇ ਵਿੱਚ ਕੋਈ ਕਮੀ ਨਹੀਂ ਛੱਡਦੇ। ਉੱਥੇ ਜਾ ਕੇ ਉਹ ਭੁੱਲ ਜਾਂਦੇ ਨੇ ਕਿ ਅਸੀਂ ਵਿਆਹੇ ਵੀ ਹੋਏ ਹਾਂ, ਸਾਡਾ ਕੋਈ ਬੱਚਾ ਵੀ ਹੈ ਤੇ ਉਸ ਦਾ ਭਵਿੱਖ ਵੀ ਅਸੀਂ ਹੀ ਸਵਾਰਨਾ ਹੈ। ਇੱਕ ਇਹੋ ਜਿਹੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਦੇ ਉੱਪਰ ਇਲਜ਼ਾਮ ਲਗਾਏ ਗਏ ਕਿ ਉਹ ਵਿਦੇਸ਼ ਆਪਣੇ ਭਰਾ ਦੇ ਕੋਲ ਟੂਰਿਸਟ ਵੀਜ਼ਾ ਤੇ ਗਈ ਸੀ ਅਤੇ ਜਾ ਕੇ ਫਿਰ ਉੱਥੇ ਉਹ ਸਟੱਡੀ ਕਰਨ ਲੱਗ ਪਈ ਅਤੇ ਨਾਲ ਹੀ 11 ਸਾਲ ਦੇ ਬੱਚੇ ਨੂੰ ਵੀ ਉਹ ਲੈ ਗਈ ਸੀ। ਇਸ ਪੂਰੀ ਘਟਨਾ ਤੋਂ ਬਾਅਦ ਪਤੀ ਦੇ ਇਲਜ਼ਾਮ ਨੇ ਕਿ ਮੇਰੀ ਪਤਨੀ ਘਰ ਤੋਂ ਪੈਸਾ ਅਤੇ ਸੋਨਾ ਲੈ ਗਈ, ਜਿਸ ਦੇ ਚਲਦੇ ਹੋਏ ਉਸ ਦੇ ਵੱਲੋਂ ਆਪਣੀ ਪਤਨੀ, ਉਸ ਦੀ ਮਾਂ ਅਤੇ ਉਸ ਦੇ ਭਰਾ ਦੇ ਖਿਲਾਫ ਇਹ ਮਾਮਲਾ ਦਰਜ ਕਰਵਾਇਆ ਗਿਆ। ਪੁਲਿਸ ਦੀ ਹਿਰਾਸਤ ਦੇ ਵਿੱਚ ਇਹ ਔਰਤ ਉਸ ਕੁੜੀ ਦੀ ਮਾਂ ਹੈ, ਯਾਨੀ ਕਿ ਮੁੰਡੇ ਨੇ ਆਪਣੀ ਸੱਸ ਨੂੰ ਪੁਲਿਸ ਦੇ ਕੋਲ ਫੜਾ ਦਿੱਤਾ ਹੈ ਕਿਉਂਕਿ ਇਹ ਸਾਰਾ ਮਾਮਲਾ ਵੱਧਦਾ ਜਾ ਰਿਹਾ ਸੀ ਅਤੇ ਉਸ ਦਾ ਕਹਿਣਾ ਹੈ ਕਿ ਮੈਂ ਤਿੰਨਾਂ ਦੇ ਖਿਲਾਫ ਹੀ ਪਰਚਾ ਦਿੱਤਾ ਹੈ, ਜਿਸ ਤੇ ਬਣਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਣੀ ਹੈ। ਇਸ ਮੌਕੇ ਤੇ ਕੁੜੀ ਦੇ ਭਰਾ ਦੇ ਨਾਲ ਵੀ ਗੱਲਬਾਤ ਕੀਤੀ ਗਈ। ਪੁੱਛਿਆ ਗਿਆ ਕਿ ਐਡੇ ਵੱਡੇ ਇਲਜ਼ਾਮ ਤੁਹਾਡੇ ਤੇ ਲੱਗ ਰਹੇ ਨੇ, ਆਖਿਰਕਾਰ ਕੀ ਕਹਿਣਾ ਹੈ, ਕਿ ਵਾਕਈ ਹੀ ਇਹਨਾਂ ਗੱਲਾਂ ਦੇ ਵਿੱਚ ਸੱਚਾਈ ਹੈ, ਇਹ ਉਸ ਦੇ ਭਰਾ ਦੇ ਕੋਲੋਂ ਹੀ ਜਾਣਦੇ ਹਾਂ।
ਤੇ ਬਾਹਰ ਆਸਟ੍ਰੇਲੀਆ ਇਹਨਾਂ ਦਾ ਛੋਟਾ ਭਰਾ ਸੀ ਗੁਰਵਿੰਦਰ ਸਿੰਘ ਕਲੇਰ, ਤੇ ਉਹਨੇ ਸਪਾਂਸਰ ਭੇਜ ਕੇ ਟੂਰਿਸਟ ਵੀਜ਼ੇ ਤੇ ਘੁੰਮਣ ਵਾਸਤੇ ਗਈ ਸੀ। ਨਾਲ ਮੇਰਾ ਬੇਟਾ ਵੀ 11 ਸਾਲ ਦਾ, ਉਹ ਵੀ ਨਾਲ ਹੀ ਸੀ। ਤੇ ਇਹਨਾਂ ਨੇ ਉੱਥੇ ਜਾ ਕੇ ਜਦੋਂ ਇਹਨਾਂ ਦਾ ਸਟੱਡੀ ਵੀਜ਼ਾ ਪੈ ਗਿਆ ਤੇ ਉਹ ਤੋਂ ਬਾਅਦ ਇਹ ਕਹਿੰਦੇ ਵੀ ਜਿੰਦਰ ਨਾਲ, ਸੁਖਜਿੰਦਰ ਸਿੰਘ ਵੱਡਾ ਸਾਲਾ ਹੈ, ਵੀ ਉਹਦੇ ਨਾਲ ਗੱਲ ਕਰ ਲੈ। ਜਦੋਂ ਮਤਲਬ ਉਹਦੇ ਨਾਲ ਗੱਲ ਕੀਤੀ ਤੇ ਉਹ ਕਹਿੰਦਾ ਵੀ ਪਾਸਪੋਰਟ ਫੜਾ, ਕੋਰਟ ਚੱਲ, ਤਲਾਕ ਤੇ ਸਾਈਨ ਕਰ।
ਤੁਹਾਨੂੰ ਕਹਿੰਦਾ?
ਹਾਂਜੀ।
ਤੁਹਾਡਾ ਸਾਲਾ ਕਹਿੰਦਾ?
ਹਾਂਜੀ, ਇਹਦੇ WhatsApp print ਵੀ ਸਾਰਾ ਕੁਝ ਵੀ।
ਕਿੰਨੀ ਠੱਗੀ ਲੱਗੀ ਤੁਹਾਡੇ ਨਾਲ?
14,51,218 ਦੀ ਇੱਕ ਹੈ ਜੀ, 5 ਲੱਖ ਰੁਪਏ ਦੀ ਇੱਕ ਹੈ, 13 ਤੋਲੇ ਸੋਨਾ।
ਕਿੰਨੇ ਬੰਦਿਆਂ ਦੇ ਪਰਚਾ ਕਰਾਇਆ ਤੁਸੀਂ?
ਤਿੰਨ ਬੰਦਿਆਂ ਤੇ ਜੀ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਹਾਂ, ਜਿਹੜਾ ਤੁਹਾਡਾ ਜੀਜਾ ਹੈ ਉਹ ਆਰੋਪ ਲਾ ਰਿਹਾ ਵੀ ਸਾਡੇ ਨਾਲ ਤੁਹਾਡੀ ਸਿਸਟਰ ਨੇ, ਤੁਹਾਡੇ ਮਦਰ ਨੇ ਔਰ ਤੁਹਾਨੇ ਕੋਈ ਠੱਗੀ ਮਾਰੀ ਹੈ ਵਿਆਹ ਕੇ ਬਾਅਦ, ਪੈਸੇ ਉਹ ਚੈੱਕ ਵਗੈਰਾ ਲੈ ਰੱਖੇ ਹੈ ਮਦਰ ਕੇ ਸਾਈਨ ਕੇ ਹਮ ਪਰਚਾ ਦਰਜ।
ਨਹੀਂ, ਵਿਆਹ ਤੋਂ ਬਾਅਦ ਅਸੀਂ ਤਾਂ ਜੀ ਜੋ ਦਾਜ ਦਹੇਜ ਹੀ ਦਿੱਤਾ ਸੀਗਾ, ਠੱਗੀ ਵਾਲਾ ਇਹ 'ਚ ਕੋਈ ਸੀਨ ਨਹੀਂ ਹੈਗਾ।
ਇਹ ਕਹਿ ਰਹੇ ਮਤਲਬ ਮੈਂ ਨਹੀਂ ਕਹਿ ਰਿਹਾ।
ਹਾਂਜੀ ਹਾਂਜੀ, ਚਲੋ ਉਹਨਾਂ ਨੇ ਇਲਜ਼ਾਮ ਲਾਏ ਨੇ। ਇਹ ਸਾਡਾ ਫੈਮਿਲੀ ਡਿਸਪਿਊਟ ਆ, ਦੋਨਾਂ ਜੀਆਂ ਦੀ ਆਪਸ 'ਚ ਅਣਬਣ ਸੀਗੀ ਤੇ ਇਹਨਾਂ ਦੇ ਪੋਲੀਟੀਕਲ ਪ੍ਰੈਸ਼ਰ ਕਰਕੇ ਜਾਂ ਕੋਈ ਸਾਂਝ ਨਾਲ ਕਰ ਜੋ ਵੀ ਸਿਸਟਮ ਹੈ ਤੇ ਸਾਡੇ ਤੇ ਇਹ ਧੱਕਾ ਹੋ ਰਿਹਾ, ਸਾਡੇ ਨਾਲ ਨਜਾਇਜ਼ ਹੀ ਹੋ ਰਿਹਾ।
ਕਿਹਦੇ ਕਿਹਦੇ ਪਰਚਾ ਹੈ ਤੁਹਾਡੇ ਤੇ?
ਮੇਰੇ ਤੇ ਪਰਚਾ ਜੀ ਤੇ ਮੇਰੀ ਭੈਣ ਤੇ ਪਰਚਾ।
ਉਹ ਸਿਸਟਰ ਕਿੱਥੇ ਹੈ ਇਸ ਟਾਈਮ?
ਬਾਕੀ ਉਹ ਆਸਟ੍ਰੇਲੀਆ ਰਹਿੰਦੇ ਜੀ, ਸਟੱਡੀ ਕਰ ਰਹੇ ਆ ਉੱਥੇ।
ਅੱਛਾ, ਪੀਆਰ ਹੋਈ ਉੱਥੇ ਕਿ ਨਹੀਂ ਅਜੇ?
ਨਹੀਂ, ਪੀਆਰ ਨਹੀਂ ਹੈਗੇ ਹਲੇ, ਸਟੱਡੀ ਵੀਜ਼ਾ ਤੇ ਨੇ।
ਸਟੱਡੀ ਵੀ।
ਹਾਂਜੀ।
ਕਿੰਨੇ ਇਹ ਕਹਿੰਦੇ ਅਸੀਂ ਮੰਨ ਲਓ 5 ਲੱਖ ਤੋਂ ਚੈੱਕ ਦੇ ਰੱਖੇ ਮੰਮੀ ਨੇ ਤੁਹਾਡੀ ਕੋਈ ਹੈ ਉਹ ਤੋਂ?
ਨਹੀਂ, ਮੰਮੀ ਦਾ ਤਾਂ ਇਹਦੇ 'ਚ ਕੁਝ ਵੀ ਨਹੀਂ ਹੈਗਾ ਜੀ, ਨਾ ਤਾਂ ਮੰਮੀ ਨੇ ਕੋਈ ਚੈੱਕ ਦਿੱਤਾ ਹੋਇਆ, ਨਾ ਇਹਨਾਂ ਨੇ ਕੁਝ ਦਿੱਤਾ। ਸਗੋਂ ਉਲਟ ਮੇਰੀ ਮੰਮੀ ਤੋਂ ਇਹ ਤਕਰੀਬਨ 16 ਲੱਖ ਰੁਪਏ ਲਈ ਬੈਠੇ ਆ ਤੇ ਇਹਨਾਂ ਨੇ ਸਮਾਣੇ ਤੋਂ ਅਸਟਾਮ ਲੈ ਕੇ ਜਾਲੀ ਤਰੀਕੇ ਨਾਲ ਮਾਤਾ ਦੀ ਮੇਰੀ ਕਾਰ ਹੜੱਪ ਲਈ, ਜਿਹਦੇ ਬਿਹਾਫ ਤੇ ਇਹਨਾਂ ਦੇ ਪਰਚਾ ਵੀ ਦਰਜ ਹੈ।
ਮੰਨ ਲਓ ਇਹ ਜਿਹੜੇ ਦੋਸ਼ ਲਾ ਰਹੇ ਹੈ, ਫਿਰ ਇਸਕਾ ਮਤਲਬ ਸਾਰੇ ਗਲਤ ਹੈ?
ਦੋਸ਼ ਤਾਂ ਜੀ ਦੇਖੋ, ਜੋ ਇਹਨਾਂ ਦੀ ਪੋਲੀਟੀਕਲ ਅਪਰੋਚ ਆ, ਉਹਦੇ ਬੇਸ ਤੇ ਚੱਲ ਰਿਹਾ ਸਾਰਾ ਕੁਝ। ਸਾਡੇ ਨਾਲ ਜੋ ਵੀ ਧੱਕਾ ਹੋ ਰਿਹਾ, ਅਸੀਂ ਹੈਗੇ ਆ ਖੇਤੀਬਾੜੀ ਵਾਲੇ ਬੰਦੇ, ਸਿੱਧੇ ਸਾਦੇ ਜਿਹੇ ਹਾਂ, ਤੇ ਸਾਡੀ ਪੋਲੀਟੀਕਲ ਅਪਰੋਚ ਹੈ ਨਹੀਂ, ਇਸ ਕਰਕੇ ਇਹਨਾਂ ਦਾ ਪ੍ਰੈਸ਼ਰ ਬਣ ਰਿਹਾ।